ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ Canada ਦੇ ਸੰਭਾਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਇੱਕ ਬਹੁਤ ਵੱਡੀ ਸਟੇਟਮੈਂਟ ਡਿਸਕਸ ਕਰਨੀ ਹੈ। Immigration ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ। ਪਹਿਲੀ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਇਲੈਕਸ਼ਨ ਜਿੱਤਣ ਤੋਂ ਬਾਅਦ, ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਟੈਂਪਰੇਰੀ ਰੈਜ਼ੀਡੈਂਸ ਨੂੰ ਲੈ ਕੇ ਇੱਕ ਬਹੁਤ ਵੱਡੀ ਗੱਲ ਕਹੀ ਹੈ। ਉਹਦੇ ਵਿੱਚ ਵਰਕਰ ਆ ਗਏ, ਇੰਟਰਨੈਸ਼ਨਲ ਸਟੂਡੈਂਟ ਆ ਗਏ, ਵਿਜ਼ਟਰ Tourist Visa ਵਾਲਿਆਂ ਦੀ ਗੱਲ ਕਰ ਲਈਏ, ਯਾਨੀ ਕਿ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਜਿਹੜੀ ਹੈ ਉਹ Canada ਦੇ Immigration ਨੂੰ ਲੈ ਕੇ ਦਿੱਤੀ ਹੈ। ਇਹ ਉਹਨਾਂ ਦੀ ਪਹਿਲੀ ਸਟੇਟਮੈਂਟ ਹੈਗੀ ਹੈ, ਪਹਿਲੀ ਪ੍ਰੈਸ ਕਾਨਫਰੰਸ ਹੈਗੀ ਹੈ ਇਲੈਕਸ਼ਨ ਤੋਂ ਬਾਅਦ। ਉਹਨਾਂ ਦੇ ਮੂੰਹੋਂ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ Immigration ਨੂੰ ਲੈ ਕੇ, ਉਹ ਵੀ ਸੁਣਵਾਵਾਂਗਾ ਤੇ ਉਸ ਤੋਂ ਬਾਅਦ ਇਸ ਨੂੰ ਪ੍ਰੋਪਰ ਢੰਗ ਦੇ ਨਾਲ ਐਕਸਪਲੇਨ ਵੀ ਕਰਾਂਗਾ ਤੁਹਾਡੇ ਨਾਲ, ਤਾਂ ਕਿ ਤੁਹਾਨੂੰ ਈਜ਼ੀ ਢੰਗ ਦੇ ਨਾਲ ਚੀਜ਼ਾਂ ਸਮਝ ਆ ਜਾਣ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਮਾਰਕ ਕਾਰਨੀ ਦੀ ਸਟੇਟਮੈਂਟ ਸੁਣੋ, ਦੇਖੋ, ਫਿਰ ਆਪਾਂ ਡਿਸਕਸ ਕਰਦੇ ਹਾਂ।
We will return our immigration to sustainable levels by capping the total number of temporary workers and international students at less than 5% of Canada's population by the end of 2027. That's a sharp drop from the recent high of 7.3%, and this will help ease strains on housing, on public infrastructure, and social services. At the same time, we will work to attract the best talent in the world to build our economy.
Mark Carney ਦੀ ਤੁਸੀਂ ਇਹ ਸਟੇਟਮੈਂਟ ਦੇਖ ਲਈ। ਬਹੁਤ ਖੁਸ਼ੀ ਸੀਗੀ ਸਾਰੇ ਯੂਟਿਊਬਰਸ ਦੇ ਦਿਮਾਗ ਦੇ ਵਿੱਚ, ਮਨ ਦੇ ਵਿੱਚ, ਜਿੰਨੇ ਵੀ TR ਵਾਸਤੇ Canada ਅਪਲਾਈ ਕਰਨਾ ਚਾਹੁੰਦੇ ਨੇ, ਭਾਵੇਂ ਉਹ ਵਿਜ਼ਟਰ Tourist Visa ਦੀ ਗੱਲ ਕਰ ਲਈਏ, ਭਾਵੇਂ ਉਹ ਸਟੱਡੀ ਪਰਮਿਟ ਦੀ ਗੱਲ ਕਰ ਲਈਏ, ਇੰਟਰਨੈਸ਼ਨਲ ਸਟੂਡੈਂਟ ਦੀ ਗੱਲ ਕਰ ਲਈਏ, ਉਹਨਾਂ ਸਾਰਿਆਂ ਦੀ ਬਹੁਤ ਉਮੀਦ ਸੀਗੀ ਮਾਰਕ ਕਾਰਨੀ ਤੋਂ। ਪਰ ਪਹਿਲੀ ਜਿਹੜੀ ਸਟੇਟਮੈਂਟ ਹੈ ਉਹਨੇ ਥੋੜਾ ਜਿਹਾ ਨਿਰਾਸ਼ ਕੀਤਾ ਹੈਗਾ ਹੈ, ਜੇਕਰ ਆਪਾਂ Immigration ਦੇ ਪੱਖ ਤੋਂ ਦੇਖੀਏ ਤੇ ਜੇ ਆਪਾਂ ਐਜ਼ ਏ ਕੈਨੇਡੀਅਨ ਜਾਂ Canada ਦੇ ਐਸਪੈਕਟ ਨਾਲ ਦੇਖੀਏ ਤੇ ਉਹਨਾਂ ਦੇ ਵੱਲੋਂ ਇੱਕ ਰਾਈਟ ਡਾਇਰੈਕਸ਼ਨ ਜਿਹੜਾ ਉਹ ਲਿਆ ਗਿਆ ਹੈ। ਜਿਹੜੀਆਂ ਲਿਬਰਲ ਨੇ ਪਹਿਲਾਂ ਗਲਤੀਆਂ ਕੀਤੀਆਂ ਸੀਗੀਆਂ, ਉਹਨਾਂ ਤੋਂ ਇੰਜ ਲੱਗ ਰਿਹਾ ਕਿ ਲਿਬਰਲ ਨੇ ਹੁਣ ਸਿੱਖ ਲਿਆ ਹੈ, ਹੁਣ ਉਹ ਗਲਤੀਆਂ ਨਹੀਂ ਦੁਹਰਾਉਣ ਦੇ ਮੂਡ ਦੇ ਵਿੱਚ ਹੈਗੇ। ਮਾਰਕ ਕਾਰਨੀ ਨੇ ਕਿਹਾ ਕਿ ਐਂਡ ਆਫ 2027 ਤੱਕ ਜਿਸ ਤਰੀਕੇ ਨਾਲ ਅਸੀਂ TR application ਦੇ ਉੱਤੇ ਕੈਪ ਅਨਾਉਂਸ ਕੀਤਾ ਹੈ, ਭਾਵੇਂ ਉਹ ਇੰਟਰਨੈਸ਼ਨਲ ਸਟੂਡੈਂਟ ਦੀ ਗੱਲ ਕਰ ਲਈਏ, ਭਾਵੇਂ ਉਹ ਸਪਾਊਸ ਓਪਨ ਵਰਕ ਪਰਮਿਟ ਦੀ ਗੱਲ ਕਰ ਲਈਏ, ਭਾਵੇਂ ਵਰਕ ਪਰਮਿਟ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜਾ ਵੀ TR base application ਹੈ, ਜਿਹੜਾ ਵੀ ਉਹਨਾਂ ਨੇ ਕਿਹਾ ਅਸੀਂ ਕੈਪ ਅਨਾਉਂਸ ਕੀਤਾ ਹੈ, ਸੇਮ ਐਜ਼ it is ਰਹੇਗਾ, ਉਹਦੇ ਵਿੱਚ ਫਿਲਹਾਲ ਬਦਲਾਅ ਕਰਨ ਦੇ ਅਸੀਂ ਮੂਡ ਵਿੱਚ ਨਹੀਂ ਹੈਗੇ। ਉਹਨਾਂ ਨੇ ਕਿਹਾ ਕਿ ਜਿਹੜੀ Canada ਦੀ ਪੋਪੂਲੇਸ਼ਨ ਹੈ, ਉਹਦਾ ਜਿਹੜਾ ਕਰੰਟਲੀ TR ਦਾ ਰੇਸ਼ੀਓ ਹੈ ਉਹ 7.3 ਹੈ ਤੇ ਉਹਨੂੰ ਅਸੀਂ 5% ਦੇ ਅੰਦਰ ਲੈ ਕੇ ਆਉਣਾ ਹੈ, ਯਾਨੀ ਕਿ ਉਹ ਜਿਹੜਾ ਔਸਤ ਹੈ ਉਹਨੂੰ ਹੇਠਾਂ ਸੁੱਟਣਾ ਹੈ। ਉਹਦੇ ਵਾਸਤੇ ਹੁਣ ਦੋ ਆਪਸ਼ਨ ਹੈ। ਪਹਿਲਾ ਆਪਸ਼ਨ ਇਹ ਹੈ, PR ਜਿਹੜੇ ਇਨਸਾਈਡ Canada ਵਾਲਿਆਂ ਨੂੰ ਦਿੱਤੀ ਜਾਵੇ ਤੇ ਕਿਸ ਤਰੀਕੇ ਨਾਲ PR ਦੇ ਨਵੇਂ ਪਾਥਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਸੋ PR ਨੂੰ ਲੈ ਕੇ ਕੋਈ ਪ੍ਰੋਪਰ ਕਹਿ ਸਕਦੇ ਪਾਲਿਸੀਜ਼ ਹੋਵੇ ਜਾਂ ਫਿਰ PR ਨੂੰ ਲੈ ਕੇ ਹੋਰ ਸਟ੍ਰਿਕਟ Canada ਜਿਹੜਾ ਹੋਰ ਥੋੜਾ ਜਿਹਾ ਕਹਿ ਸਕਦੇ ਆ ਕਿ ਆਪਣੇ ਸਿਸਟਮ ਨੂੰ ਜਿਹੜਾ ਵਾ ਉਹ ਥੋੜਾ ਹੋਰ ਸੌਖਾ ਕਰ ਸਕਦਾ ਹੈ, ਜਿਹਦੇ ਨਾਲ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ PR ਕੀਤਾ ਜਾ ਸਕੇ, ਤਾਂ ਇਹ ਜਿਹੜੀ TR ਦੀ ਗਿਣਤੀ ਉਹ ਘੱਟ ਹੋਵੇਗੀ। ਦੂਜਾ, ਜਿਹੜੇ ਨਵੇਂ ਟੈਂਪਰੇਰੀ ਰੈਜ਼ੀਡੈਂਸ ਦੇ ਉੱਤੇ ਐਪਲੀਕੇਸ਼ਨ ਲੱਗਣੇ ਨੇ, ਉਹਨਾਂ ਨੂੰ ਘੱਟ ਤੋਂ ਘੱਟ ਅਪਰੂਵਲ ਦਿੱਤਾ ਜਾਵੇ। ਉਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਦਾ ਕੈਪ ਅਨਾਉਂਸ ਹੋ ਚੁੱਕਾ ਹੈ ਤੇ ਬਾਕੀ ਹੋਰ ਕੈਟਾਗਰੀਜ਼ ਵਾਸਤੇ ਵੀ ਜਿਸ ਤਰੀਕੇ ਦੀਆਂ ਸਖਤੀਆਂ ਨੇ ਉਹ ਫਿਲਹਾਲ ਦੀ ਘੜੀ ਕੰਟੀਨਿਊ ਰੱਖਣ ਦੇ ਮੂਡ ਦੇ ਵਿੱਚ ਮਾਰਕ ਕਾਰਨੀ ਨਜ਼ਰ ਆਏ ਨੇ। ਇੱਕ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਬਹੁਤ ਪੋਜ਼ਿਟਿਵ ਗੱਲ ਵੀ ਦਿਖੀ। ਉਹਨਾਂ ਨੇ ਕਿਹਾ ਕਿ Canada ਜਿਹੜਾ ਗਲੋਬਲ ਟੈਲੈਂਟ ਹੈ ਉਹਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕਰੇਗਾ ਕਿ ਭਈ ਜਿਹੜਾ ਗਲੋਬਲ ਟੈਲੈਂਟ ਹੈ ਉਹ Canada ਦੇ ਵਿੱਚ ਆਵੇ ਤੇ Canada ਉਹਦਾ ਬੈਨੀਫਿਟ ਲੈ ਸਕੇ। ਇਹ ਇੱਕ ਸਟੇਟਮੈਂਟ ਇਦਾਂ ਦੀ ਸੀਗੀ ਜਿਸ ਦੇ ਵਿੱਚ Immigration ਨੂੰ ਲੈ ਕੇ ਥੋੜੀ ਜਿਹੀ ਪੋਜ਼ਿਟਿਵਿਟੀ ਨਜ਼ਰ ਆਈ। ਬਾਕੀ ਜੇਕਰ ਇਮੀਗ੍ਰੈਂਟ ਦੇ ਪੱਖ ਤੋਂ ਦੇਖਿਆ ਜਾਵੇ ਤੇ ਮਾਰਕ ਕਾਰਨੀ ਦੀ ਜਿਹੜੀ ਪਹਿਲੀ ਪਲੇਠੀ ਸਟੇਟਮੈਂਟ ਆਈ ਹੈ, ਉਹ ਫਿਲਹਾਲ ਦੀ ਘੜੀ Canada ਦੇ ਪੱਖ ਵਿੱਚ ਜ਼ਿਆਦਾ ਤੇ ਇਮੀਗ੍ਰੈਂਟ ਦੇ ਹੱਕ ਦੇ ਵਿੱਚ ਘੱਟ ਨਜ਼ਰ ਆਉਂਦੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।